ਫੇਕ ਕ੍ਰੈਡਿਟ ਮਨੀ ਜਾਂ ਜਾਮ ਡਿਪੋਜ਼ਿਟ ਸਕੈਮ, ਇਹ ਸਕੈਮ ਦਾ ਨਿਊ ਤਰੀਕਾ ਹੈ। ਇਹਦੇ ਵਿੱਚ ਕੀ ਹੁੰਦਾ ਹੈ ਕਿ ਸਕੈਮਰ ਤੁਹਾਨੂੰ ਪਹਿਲਾਂ ਹਜ਼ਾਰ, ਦੋ ਹਜ਼ਾਰ, ਕਿਸੇ ਵੀ ਅਮਾਊਂਟ ਦੀ ਟ੍ਰਾਂਜੈਕਸ਼ਨ ਕਰ ਦਿੰਦਾ ਹੈ। ਜਦੋਂ ਉਹ ਤੁਹਾਡੇ ਕੋਲ ਕ੍ਰੈਡਿਟ ਮੈਸੇਜ ਆ ਜਾਂਦਾ ਹੈ ਉਸ ਅਮਾਊਂਟ ਦਾ, ਫਿਰ ਤੁਹਾਨੂੰ ਇਹ ਹੁੰਦਾ ਹੈ ਕਿ ਅਸੀਂ ਚੈੱਕ ਕਰੀਏ ਕਿ ਇਹ ਪੈਸੇ ਕਿਸ ਵੱਲੋਂ ਆਏ। ਜਦੋਂ ਹੀ ਤੁਸੀਂ ਉਸ ਚੀਜ਼ ਨੂੰ ਚੈੱਕ ਕਰਨ ਦੇ ਲਈ ਆਪਣੇ ਯੂ ਪੀ ਆਈ ਐਪ ਜਾਂ ਬੈਂਕਿੰਗ ਐਪ ਤੋਂ ਆਪਣਾ ਬੈਲੈਂਸ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਸਕੈਮਰ ਵੱਲੋਂ ਇੱਕ ਵਿਦਡਰੋਲ ਰਿਕੁਐਸਟ ਆਈ ਹੁੰਦੀ ਹੈ। ਉਸ ਮੈਸੇਜ ਦੇ ਥਰੂ ਤੁਹਾਡੇ ਕੋਲ ਇੱਕ ਵਿਦਡਰੋਲ ਰਿਕੁਐਸਟ ਆਈ ਹੁੰਦੀ ਹੈ। ਜਿਸ ਟਾਈਮ ਤੁਸੀਂ ਪਿੰਨ ਪਾਉਂਦੇ ਹੋ, ਚਾਹੇ ਉਹ ਤੁਹਾਡਾ H D F C YONO ਕੋਈ ਵੀ ਤੁਹਾਡੀ ਬੈਂਕਿੰਗ ਐਪ ਹੈ ਜਾਂ ਤੁਹਾਡਾ ਯੂ ਪੀ ਆਈ ਐਪ ਹੈ, ਉਹਦੇ 'ਤੇ ਤੁਸੀਂ ਪਿੰਨ ਪਾਉਂਦੇ ਹੋ, ਤਾਂ ਫਿਰ ਉਹ ਕੀ ਹੁੰਦਾ, ਵਿਦਡਰੋਲ ਰਿਕੁਐਸਟ ਉਹਦੀ ਅਪਰੂਵ ਹੋ ਜਾਂਦੀ ਹੈ। ਇਹਦੇ ਨਾਲ ਸਕੈਮਰ ਦੀ ਚਾਲ ਕਾਮਯਾਬ ਹੋ ਜਾਂਦੀ ਹੈ। ਤਾਂ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਤੁਹਾਨੂੰ ਕਰਨਾ ਕੀ ਚਾਹੀਦਾ ਹੈ? ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਵੀ ਮੈਸੇਜ ਆਉਂਦਾ ਜਿਹਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਆਏ ਹੁੰਦੇ ਆ, ਉਸੇ ਟਾਈਮ ਤੁਸੀਂ ਆਪਣਾ ਯੂ ਪੀ ਆਈ ਜਾਂ ਆਪਣਾ ਬੈਂਕ ਦੇ ਐਪ ਨੂੰ ਓਪਨ ਨਹੀਂ ਕਰਨਾ, ਤੁਰੰਤ ਬੈਲੈਂਸ ਚੈੱਕ ਨਹੀਂ ਕਰਨਾ। ਜੇ ਤੁਸੀਂ ਬੈਲੈਂਸ ਚੈੱਕ ਕਰਨ ਵੀ ਜਾ ਰਹੇ ਹੋ, ਤਾਂ ਤੁਸੀਂ ਇੱਕ ਵਾਰ ਆਪਣਾ ਗਲਤ ਪਿੰਨ ਲਾਓਗੇ। ਜਦੋਂ ਹੀ ਤੁਸੀਂ ਆਪਣਾ ਗਲਤ ਪਿੰਨ ਲਗਾਓਗੇ, ਤਾਂ ਉਹ ਜੋ ਵੀ ਵਿਦਡਰੋਲ ਰਿਕੁਐਸਟ ਆਈ ਹੋਏਗੀ ਤੁਹਾਡੇ ਕੋਲ, ਉਹ ਕੈਂਸਲ ਹੋ ਜਾਏਗੀ ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਸਹੀ ਪਿੰਨ ਲਗਵਾ ਕੇ ਆਪਣਾ ਸਿਕਿਉਰਿਟੀ ਚੈੱਕ ਕਰ ਸਕਦੇ ਹੋ। ਸਿਕਿਉਰਿਟੀ ਚੈੱਕ ਵਿੱਚ ਕੀ ਤੁਹਾਡਾ ਬੈਂਕ ਬੈਲੈਂਸ ਤੁਹਾਡੇ ਅਕਾਊਂਟ ਦੇ ਵਿੱਚ ਠੀਕ ਹੈ, ਜੋ ਪਹਿਲਾਂ ਸੀਗਾ ਉਹੀ ਹੈ, ਕੋਈ ਪੈਸੇ ਡਿਡਕਟ ਤਾਂ ਨਹੀਂ ਹੋਏ। ਅਤੇ ਇਸ ਤੋਂ ਬਾਅਦ ਤੁਸੀਂ ਇਸ ਸੰਬੰਧੀ ਆਪਣੀ ਸਾਈਬਰ ਕੰਪਲੇਂਟ ਜ਼ਰੂਰ ਰਜਿਸਟਰ ਕਰਵਾਉਣਾ, ਤਾਂ ਕਿ ਇਹ ਕਿਸੇ ਹੋਰ ਨਾਲ ਸਕੈਮ ਨਾ ਹੋ ਸਕੇ। ਅਤੇ ਇਸ ਸਕੈਮ ਦੀ ਸੂਚਨਾ ਤੁਸੀਂ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ, ਮਾਤਾ ਪਿਤਾ ਅਤੇ ਦੋਸਤਾਂ ਨੂੰ ਜ਼ਰੂਰ ਦੱਸੋ, ਤਾਂ ਕਿ ਕੋਈ ਵੀ ਇਸ ਸਕੈਮ ਦਾ ਸ਼ਿਕਾਰ ਨਾ ਹੋ ਸਕੇ। ਜੇਕਰ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਸਾਈਬਰ ਸਕੈਮ ਹੁੰਦਾ ਹੈ, ਸਾਈਬਰ ਧੋਖਾਧੜੀ ਹੁੰਦੀ ਹੈ, ਤਾਂ ਸਾਈਬਰ ਦੀ ਹੈਲਪਲਾਈਨ ਉੱਨੀ ਤੀਹ 'ਤੇ ਆਪਣੀ ਕੰਪਲੇਂਟ ਰਜਿਸਟਰ ਕਰਵਾਓ ਅਤੇ ਸਾਈਬਰ ਦੀ website W W dot cyber crime dot G O V dot in 'ਤੇ ਆਪਣੀ ਕੰਪਲੇਂਟ ਰਜਿਸਟਰ ਕਰਵਾ ਸਕਦੇ ਹੋ। ਧੰਨਵਾਦ।